ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋਹੜੀ ਕੀ ਬਾਈ ਲੱਖ ਲੱਖ ਮੁਬਾਰਕਾਂ। ਮਾਤਾ ਆਪਣੀ ਲੱਗ ਰਹੀ ਹੈ, ਗਾਜਰ ਪਾਕ ਬਣਾ ਰਹੀ ਹੈ। ਸਾਰਿਆਂ ਨੂੰ ਬਾਈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਾਲਕ। ਇੱਧਰ ਬਾਈ ਖੋਆ ਕੱਢ ਲਿਆ, ਖੋਆ ਰਲਾਵੇਂਗੇ ਗਾਜਰ ਪਾਕ ਮਾ, ਫਿਰ ਬਣਾਵੇਂਗੇ ਪਿੰਨੀਆਂ ਚੌਲਾਂ ਦੇ ਆਟੇ ਦੀ ਤੇ ਖੋਏ ਦੀ। ਬੱਚੇ ਆਪਣੇ ਆ ਗਏ ਦੋਏ ਆਪਣੀ ਨਾਨੀ ਬਾ। ਹਾਂਜੀ ਬੇਟਾ, ਹੈਪੀ ਲੋਹੜੀ ਕਹੋ ਸਭ ਨੂੰ। ਤੂੰ ਵੀ ਕਹਿ ਪੁੱਤ।
ਹੈਪੀ ਲੋਹੜੀ ਸਭ ਨੂੰ।
ਠੀਕ ਹੈ ਬਾਈ, ਆਪਾਂ ਮਾਰਾਂ ਆਪਣੇ ਖੇਤ ਮਾ ਗੇੜਾ, ਸਮਾਨ ਸਮੂਨ ਲਿਆਣ ਦਾ ਬੱਚਿਆਂ ਨੂੰ ਸਾਰਾ ਸਮਾਨ, ਮੂੰਗਫਲੀਆਂ, ਗੱਚਕ, ਪੌਪਕੌਰਨ, ਰੋੜੀਆਂ। ਖੋਆ ਨਿਕਲ ਗਿਆ ਤਾ ਆਪਣਾ। ਖੋਏ ਤੋਂ ਬਾਅਦ ਗਾਜਰ ਪਾਕ ਤਿਆਰ ਹੋਏਗਾ, ਫਿਰ ਵਿੱਚ ਖੋਆ ਰਲੇਗਾ, ਉਹ ਤੋਂ ਬਾਅਦ ਫਿਰ ਖੋਆ ਨਿਕਲੇਗਾ, ਫਿਰ ਪਿੰਨੀਆਂ ਵਾਲਾ ਚੌਲਾਂ ਦਾ ਆਟਾ ਰਲੇਗਾ। ਦੋ ਆਈਟਮਾਂ ਨੇ ਬਣੇਗੀ ਜੀ। ਰਾਤ ਬਾਈ ਆਪਾਂ ਆ ਗਏ ਤੇ 9:15 ਵਜੇ, ਰੋਟੀ ਰੂਟੀ ਖਾ ਲਈ ਤੀ। ਟਰਾਲੀ ਵੀ ਲੱਗੇਗੀ, ਟਰਾਲੀ ਵੀ ਆਪਾਂ ਨੇ ਲੋਡ ਕਰਨੀ ਹੈ। ਡੀਜ਼ਲ ਪਾਣਾ ਬਾਈ ਹੌਲੈਂਡ ਮਾ, ਦੇਖੋ ਕਿੰਨਾ ਡੀਜ਼ਲ ਖਾਇਆ ਗੇੜੇ ਦਾ। ਵੇਟ ਉਤਰਿਆ ਆਪਣਾ 351 ਕੁਇੰਟਲ। ਬੰਦੇ ਪੀ ਰਹੇ ਆਪਣੇ ਚਾਹਾਂ। ਇੱਕ ਟਰੈਕਟਰ ਗਿਆ ਆਪਣਾ ਲੋਹੜੀ ਪਰ ਅੱਜ, ਸਤਨਾਮ ਲੈ ਕੇ ਗਿਆ। ਪਿੰਡ ਮਾ ਦੇ ਉਸਕੇ ਸੱਜਣ ਮਿੱਤਰ ਬੇਲੀ, ਉਹਨਾਂ ਦੇ ਪਰਿਵਾਰ ਗਏ ਆ ਬਾਈ। ਮਹਾਰਾਜ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਬਾਈ ਚਿੱਕੜ ਚਹਿੰਡ ਬਹੁਤ ਹੋਇਆ ਵਾ ਅੱਜ, ਗਾਹ ਬਹੁਤ ਪਵੇਗਾ ਖੇਤ ਮਾ। ਆਵਾਂ ਬਾਈ ਟਰਾਲੀ ਖੜਾ ਕੇ।
इतना ਚਿੱਕੜ ਚਹਿੰਡ ਹੋਇਆ ਹੁਆ ਹੈ।
ਚਿੱਕੜ ਚਹਿੰਡ ਹੋ ਗਿਆ।
सरदार जी को फोटो ले लो भैया, वीडियो।
ਤਰੇਲ ਬਹੁਤ ਪਈ ਵੀ ਆ ਬਾਈ, ਓਸ ਵੀ ਕਹਦੇ ਆ, ਤਰੇਲ ਵੀ ਕਹਦੇ ਆ, ਬਹੁਤ ਪਈ ਵੀ ਆ। ਬਰਸੀਨ ਮਾ ਬਹੁਤ ਪਾਣੀ ਖੜਿਆ। ਜੋ ਗੰਨੇ ਦੇ ਕਿੱਲੇ ਮਾ ਪਾਣੀ ਝਾੜਿਆ ਵਾ ਕਣਕ ਦਾ, ਫੁੱਲ ਪਾਣੀ ਹੋ ਗਿਆ ਉਰੇ। ਜੋ ਕਣਕ ਮਾ ਬਹੁਤ ਪਾਣੀ ਖੜਿਆ ਤਲੇ ਬਾਈ। ਖੱਡਾਂ ਖੁੱਡਾਂ ਪੈ ਜਾਂ ਬਾਈ ਇੱਧਰ ਇੱਧਰ ਦੇ ਆਪਣੇ ਬੰਦਿਆਂ ਕੀ। ਬੇਬਸ ਵਾਲਾ ਕੰਮ ਹੈ ਬਾਈ, ਕਹਿ ਵੀ ਨਹੀਂ ਸਕਦੇ ਕਿਸੇ ਨੂੰ, ਅਗਲਾ ਕਹਿਣਾ ਜਾਣ ਕੇ ਤੋੜਾ। ਉਹ ਕਿੱਲਾ ਫੁੱਲ ਹੋਇਆ ਖੜਿਆ, ਠੀਕ ਹੈ, ਵਿੱਚ ਨੂੰ ਗੰਨਾ ਨਿਕਲਣਾ ਹੈਗਾ। ਰਸਤਾ ਹੈ, ਰਿਸਕੀ ਜੌਬ ਹੈ ਬਾਈ ਫੁੱਲ। ਇੱਧਰ ਤਾਜ਼ੀ ਮਿੱਟੀ ਪਈ ਵੀ ਹੈ, ਇੱਧਰ ਹੀ ਰੱਖੇਂਗੇ ਬਾਈ, ਜੇ ਧੀਸਲ ਧੂਸਲ ਗਈ ਆਪਣੇ ਖੇਤ ਮਾ, ਇੱਧਰ ਤੋਂ ਧੀਸਲੇਗੀ। ਇੱਧਰ ਡੂੰਘਾ ਬਹੁਤ ਹੈ ਖੇਤ, ਇੱਧਰ ਵੀ ਆਪਣਾ ਹੀ ਹੈ। ਉਤੋਂ ਬਾਈ ਇੱਥੇ ਗੋਰੀ ਮਾ ਖੜਾ ਕੇ ਲਾਵਾਂਗੇ ਆਪਾਂ ਚਾਰ ਗੇੜ, ਫਿਰ ਆਪਾਂ ਲਿਆਵਾਂਗੇ ਟਰੈਕਟਰ ਘਰਾਂ, ਫਿਰ ਆਪਾਂ ਪੂਰੇ ਨੂੰ ਪਾ ਲੇਂਗੇ ਲੀਕ ਵਿੱਚ ਨੂੰ, ਸਿੰਗਲ ਟਾਈ ਟਰਾਲੀ ਕੀ, ਫਿਰ ਆਪਾਂ ਬਾਹਰ ਢੋਏਂਗੇ ਮਾਲ ਸਾਰਾ।
ਲਾ ਦਿਆ ਬਾਈ ਟਰੈਕਟਰ ਆਪਾਂ ਨੇ ਸੈੱਟ ਕਰਕੇ ਆਪਣਾ, ਬੱਚੇ ਆਪਣੇ ਨਾਲ ਆ ਗਏ ਤੇ ਜੱਦੋ ਜਹਿਦ ਕੇ ਬਾਅਦ ਬੈਕ ਆਈ ਹੈ ਟਰਾਲੀ, ਥੱਲੇ ਲਾ ਲਈ ਟਾਇਰ ਕੇ ਬੱਤੀ। ਇੱਕ ਸਹਾਰਾ ਮਾਮੇ ਟਰਾਲੀ ਦਾ, ਥੋੜਾ ਜਿਹਾ ਵਜਨ ਪਾਵੇਂ ਬਾਈ ਉਰੇ ਆਪਾਂ ਤਿੰਨ ਜਾਂ ਚਾਰ ਗੇੜ ਲਾਵਾਂਗੇ, ਜ਼ਿਆਦਾ ਨਹੀਂ ਲਾਂਦੇ। ਮੀਂਹ ਪਿਆ ਵਾ ਰਸਤੇ ਮਾ। ਉੱਥੇ ਅੱਗੇ ਤਿਲਕਣ ਹੋਈ ਵੀ, ਜਿੱਥੇ ਆਪਾਂ ਨੇ ਤਾਜ਼ੀ ਮਿੱਟੀ ਪਾਈ ਤੀ, ਮੈਂ ਤੁਹਾਨੂੰ ਦਿਖਾਵਾਂ ਅੱਗੇ ਜਾ ਕੇ। ਜੇ ਇਸ ਤਰ੍ਹਾਂ ਹੁੰਦੀ ਪੱਕੀ ਗੋਰੀ ਸੁੱਕੀ, ਫਿਰ ਚਾਹੇ ਟੋਏ ਵੀ ਹੁੰਦੇ ਨਾ, ਮੈਂ ਲੰਘ ਜਾਂਦੀ। ਦਿਖਾਵਾਂ ਜੀ ਅੱਗੇ ਜਾ ਕੇ। ਆ ਜਾਓ ਬੱਚਿਓ, ਚੱਲਾਂ ਘਰਾਂ ਨੂੰ। ਬਚਾ ਕੇ, ਟਾਇਰ ਨਾ ਲੱਗ ਜਾ। ਉਹ ਦੇਖੋ ਬਾਈ, ਉਰੇ ਚਿੱਕੜ ਹੋਇਆ ਵਾ ਬਹੁਤਾ। ਇੱਧਰ ਬੈਕ ਮਾਰ ਕੇ ਟਰਾਲੀ ਮੋੜੀ ਆਪਾਂ ਨੇ। ਬਾਈ 4x4 ਦਾ ਨਜ਼ਾਰਾ ਬਹੁਤ ਹੈ, ਇੱਕ ਲਾ ਚੜਾ ਦੀ ਉੱਪਰ, ਮਤਲਬ ਉਸ ਤਰ੍ਹਾਂ ਗੰਦ ਨਹੀਂ ਪੈਂਦਾ ਹੈਗਾ। ਜੇ ਅੱਜ 5105 ਹੁੰਦਾ ਆਪਣਾ, ਨਜ਼ਾਰਾ ਆ ਜਾਂਦਾ ਵਿੱਚ ਨੂੰ ਮਾਲ ਕੱਢਣਾ ਇਸ ਤਰ੍ਹਾਂ। ਇਹ ਹਾਲੈਂਡ ਕੇ ਲੀਕ ਪਾ ਦੇਂਗੇ, ਫਿਰ 855 ਲਈ ਜਾਏਗਾ ਮਾਲ ਉੱਥੇ ਨੂੰ। ਇਹੋ ਇਹਨਾਂ ਦੀ ਦਿੱਕਤ ਹੈ ਬਾਈ, ਇਸ ਤਰ੍ਹਾਂ ਨੇ ਚੇਲਰੇ ਜੇ ਬਣ ਗਏ ਯਾਰ, ਟਰਾਲੀ ਟਰੂਲੀ ਤਿਸਲਣੇ ਦਾ ਖਤਰਾ। ਕੋਈ ਸਤਨਾਮ ਲੈ ਗਿਆ ਟਰੈਕਟਰ, ਵੱਢ ਗਿਆ ਰਸਤਾ। ਲੈ ਵੀ ਚੱਕ ਲੀਆਂ ਕਸੀਆਂ ਸਟੀਲ ਵਾਲੀਆਂ, ਨੱਕੇ ਨੁੱਕੇ ਖੋਲ ਦੇ, ਬੂਟ ਪਾ ਲਏ ਆਪਾਂ ਨੇ ਖੇਤੀ ਵਾਲੇ, ਕੱਪੜੇ ਪਾ ਲਏ ਪੁਰਾਣੇ। ਬਰਸੀਨ ਬਰਸੂਨ ਕੇ ਨੱਕੇ ਖੋਲਾਂ ਬਾਈ, ਕੁਛ ਖੁੱਲੇ ਵੇ ਆ ਪਹਿਲਾਂ ਵਾਲੇ, ਪਹਿਲਾਂ ਵੀ ਮੀਂਹ ਪਿਆ ਤਾ। ਝਾੜਦੇ ਆ ਬਾਈ ਸਾਰਾ ਪਾਣੀ ਉਰੇ ਤੋਂ ਆਪਣੇ ਗੰਨੇ ਮਾ ਵਗ ਜਾਏਗਾ ਤਕਰੀਬਨ ਸਾਰਾ ਹੀ ਪਾਣੀ A to Z। ਸਨੌਲੀਆਂ ਜ਼ਿਆਦਾ ਪਾਣੀ, ਉੱਥੇ ਜਾ ਕੇ ਦੇਖਾਂ ਕਿਆ ਜੁਗਾੜ ਬਣੇਗਾ। ਉਦੋਂ ਗੰਨੇ ਵਾਲੇ ਖੇਤ ਮਾ ਖੁੱਲ ਜੇਗਾ ਨੱਕਾ, ਉੱਥੇ ਪੁੱਛਾਂ ਬਾਈ ਨੂੰ ਜਿਹਕਾ ਗੰਨਾ। ਠੀਕ ਹੈ, ਬਰਸੀਨ ਕਾ ਝਾੜਾਂ ਬਾਈ, ਕੱਖਾਂ ਦੇ ਬਹੁਤ ਤੰਗ ਹੋ ਰਹੇ ਆ। ਇਹ ਕਣਕ ਕਾ ਸਿਰੇ ਤੱਕ ਪੱਟ ਕਾ ਆਪਣਾ ਗੰਨੇ ਮਾ ਆ ਜਾਏਗਾ। ਪਾਣੀ ਹੋ ਵੀ ਬਹੁਤ ਗਿਆ, ਕੁਛ ਜੀਤੂ ਕਾ ਪੈ ਗਿਆ ਉੱਪਰ ਤੇ ਪਾਣੀ, ਕੁਛ ਪਿੱਛੇ ਤੇ ਪੈ ਗਿਆ। ਦਿਖਾਵਾਂ ਬਾਈ ਤੁਹਾਨੂੰ, ਬਣੇ ਰਹੋ ਬਲੌਗ ਗੈਲ। ਕਣਕ ਆਪਣੀ ਤੇ ਵੱਢਾਂ ਨੱਕਾ ਆਪਾਂ। ਚੱਲ ਰਿਹਾ ਬਾਈ ਪਾਣੀ ਫੁੱਲ ਟਰੈਕਟਰ ਵਾਲੀ ਲਾਈਨਾਂ ਮਾ ਨੂੰ। ਨਜ਼ਾਰਾ ਬਹੁਤ ਹੈ ਜਿਹੜਾ ਲੰਬੀ ਪੱਟਾਂ ਮਾ ਰੇਹ ਪਿਆ ਵਾ, ਆਟੋਮੈਟਿਕ ਪਾਣੀ ਆਪੇ ਆ ਰਿਹਾ। ਇਹ ਆਪਣੀ ਲਾਈਨ ਪਾਈ ਵੀ ਹੈ, ਇਹ ਲਾਗ ਲਾਗ ਲਾਈਨ ਪਾਈ ਵੀ ਹੈ ਸਿਰੇ ਤੱਕ। 5 ਕਿੱਲਿਆਂ ਦੀ ਲਾਮ ਆ। ਤੇ ਨੱਕਾ ਖੋਲਦੇ ਆ, ਨੇੜੇ ਤੇ ਕਰਦੀ ਸਾਫ਼। ਪਾਣੀ ਜਾ ਰਿਹਾ ਗੋਲੀ ਵਾਂਗੂ। ਤਕਰੀਬਨ ਇਹਨਾਂ ਨੇ ਚਾਰ ਗੇੜ ਲਾਵੇਂ ਬੰਦੇ, ਇੰਨਾ ਮਾਰਾ ਪਾਣੀ ਦਾ ਕੰਮ ਨਿਬੜ ਜੇਗਾ। ਮਹਾਰਾਜ ਇੰਜਣ ਦੇ ਸੁੱਖ ਸ਼ਾਂਤੀ ਬਖਸ਼ੇ, ਇੰਜਣ ਨਾ ਲਾਣਾ ਪਵੇ ਕਿਤੇ। ਝਾੜਨੇ ਮਾ ਬਾਈ ਕੁਛ ਨਹੀਂ ਲੱਗਦਾ, ਨੱਕੇ ਵੱਢਣੇ, ਇੰਜਣ ਵਾਲਾ ਬਹੁਤ ਕੰਮ ਖਰਾਬ ਹੈ।
ਪਹੁੰਚ ਗਏ ਬਾਈ ਸਨੌਲੀਆਂ। ਉਰੇ ਹੈ ਬਾਈ ਪਾਣੀ ਗੋਡਾ ਗੋਡਾ। ਨਿੰਦਰ ਨੂੰ ਕਿਹਾ ਮੈਂ ਲੀਕ ਸਾਫ਼ ਕਰ ਪਹਿਲਾਂ। ਪਰਾਂ ਛਿੰਦੀ ਦਾ ਗੰਨਾ ਵੱਢਿਆ ਬਾਈ 2 ਕਿੱਲੇ, ਉਸ ਮਾ ਖੋਲਾਂ। ਦੇਖੋ ਕਿੰਨਾ ਕੁ ਪਾਣੀ ਨਿਕਲਾ ਉਧਰ। ਮੈਨੂੰ ਉੱਚਾ ਲਗਾ ਖੇਤ ਉਹ ਵੀ, ਉਹ ਖੇਤ ਜੇ ਉੱਚਾ ਹੋਇਆ ਫੇਰ ਨਹੀਂ ਪਾਣੀ ਜਾਂਦਾ। ਡੌਲਾਂ ਕੇ ਉੱਪਰ ਨੂੰ ਪਾਣੀ ਖੜਿਆ ਇਸ ਖੇਤ ਮਾ। ਕਾਲੇ ਚਾਚੇ ਪਾ ਹੋਏ ਦਾ ਬਾਈ ਖੇਤ, ਕਈ ਵਾਰੀ ਵਿਚਾਰੇ ਦੀ ਕਣਕ ਮਰ ਜੇ ਕਰੇ ਦੀ। ਸਮਾਰ ਕੇ ਲਾਈਨ ਮਿਲਾ, ਲਾਈਨ ਡੂੰਘਾ ਕਰ ਲੈ। ਲਾਈਨ ਦੇਖਿਓ, ਮਤਲਬ ਪਟੀ ਵੀ ਐਨ ਐਨ ਡੂੰਘਾ ਕਰ ਲੈ ਇਹਨੂੰ। ਫਿਰ ਬਾਈ ਮੇਰਾ ਰਾਇ ਤਾਂ ਆ ਵੀ ਮਤਲਬ ਉਰੇ ਚਾਹੇ 2 ਇੰਚੀ ਕੋਈ ਪੰਪ, ਟੁੱਲੂ ਪੰਪ ਹੈ ਨਾ, ਚਾਹੇ ਕੋਈ ਹੋਰ ਜੁਗਾੜ ਕਰੇਂਗੇ। ਮਤਲਬ ਨਿੰਦਰ ਕਹਿ ਰਿਹਾ ਵੀ ਉਹ ਖੇਤ ਸਭ ਤੋਂ ਡੂੰਘਾ, ਫਿਰ ਤਾਂ ਬਾਈ ਪਾਣੀ ਉਰੇ ਇਕੱਠਾ ਹੋਏਗਾ, ਉਰੇ ਤੇ ਮੰਗੇਲ ਦੇਂਗੇ ਗੰਨੇ ਮਾ। ਕੁਛ ਨੱਕਾ ਵੱਢ ਕੇ ਦੇਖ ਲੈਂਦੇ, ਜੇ ਝੜ ਗਿਆ ਬਾਈ ਮਹਾਰਾਜ, ਜੇ ਝਾੜਦਾ ਹੈ ਫਾਇਦਾ ਹੋਇਆ ਨਾ ਬਾਈ ਇੰਜਣ ਉਂਜਣ ਲੱਗੇ। ਅੱਗੇ ਚਾਹੇ ਮੈਨੂੰ ਖਾਈ ਪੱਟਣੀ ਮਨਜ਼ੂਰ ਹੈ, ਕਿੱਲੇ 2 ਕਿੱਲੇ ਹੀ ਉਹ ਪੱਟ ਲੈਂਗੇ ਆਪਾਂ। ਇੰਜਣ ਕੀ ਰਾਖੀ ਬੈਠਣਾ ਬਾਈ, ਇਸੀ ਕੰਮ ਜੋਗੇ ਹੋ ਜਾਏਂਗੇ। ਉੱਥੇ ਟਰਾਲੀ ਲੋਡ ਹੋ ਰਹੀ ਹੈ ਘਰਾਂ ਆਪਣੇ। ਕੁਛ ਪੀਵੇਗਾ ਵੀ ਬਾਈ ਖੇਤ ਪਾਣੀ। ਵਾਹੀ ਬਹੁਤ ਠੋਕ ਕੇ ਕਰੀ ਵੀ ਸਮਝਾ ਮੈਨੂੰ ਉਰੇ ਨਿਊ ਕਹਿੰਦੇ ਵੀ ਆਲੂ ਲਾਵੇਂਗੇ ਬਾਈ ਖੇਤ ਮਾ। ਤੇ ਹੀਰ ਕੀ ਹੈਰੋਂ ਵੱਜੀ ਵੀ ਹੈ, ਪਾੜ ਕਾ ਰੋਟਾਵੇਟਰ ਵੱਜਿਆ ਵਾ, ਦੋ ਹੋਰ ਕੇ ਟੈਲਰ ਵੱਜੇ ਵੇ ਆ, ਫਿਰ ਸੁਪਰ ਸੀਡਰ ਗੈਲ ਬਿਜਾਈ ਹੋਈ ਵੀ ਹੈ, ਹਲ ਵੱਜਿਆ ਵਾ ਸਾਰੇ ਖੇਤ ਮਾ। ਸਬ ਸੋਇਲਰ ਤਲੇ ਤੋਂ ਮਤਲਬ 2.5 ਕਿੱਲੇ ਪੱਟੋ ਦੇ ਤੇ ਜਮਾ ਸਬ ਸੋਇਲਰ ਗੈਲ ਬਾਅਦ ਦਾ ਤਰ੍ਹਾਂ ਵਾਹੀ ਕਰੇ ਕਰਾਂ। ਲੈ ਬਾਈ, ਖੋਲ ਰਹੇ ਆ ਲੀਕ ਕੇ ਨੱਕੇ। ਦੇਖੋ ਪਾਣੀ ਕਿੰਨਾ ਕਿੰਨਾ। ਇਹ ਲਾਲ ਖੇਤ ਹੈ ਬਾਈ, ਜਮਾ ਲਾਲ, ਕੋਰਾ ਇੰਟ। ਇੰਨੀ ਵਾਹੀ ਕਰੀ ਵੀ ਹੈ, ਪਾਣੀ ਦਾ ਤੁੱਪ ਨਹੀਂ ਖਾਇਆ ਖੇਤ ਨੇ। ਮੈਨੂੰ ਯਾਰ ਲਗਾ ਵੀ ਉੱਪਰ ਦੇ ਵੀ ਨੱਕੇ ਵੱਢੇ ਆ, ਕੱਲ੍ਹ ਇੰਨਾ ਪਾਣੀ ਨਹੀਂ ਤਾ ਖੇਤ ਮਾ। ਗੇੜਾ ਮਾਰਾਂ ਬਾਈ ਚੁਫੇਰੇ ਨੂੰ।
ਵੱਢਦੇ ਹੁਣ ਰਾਤ ਨੂੰ।
ਗਲਤ ਬਾਤ ਹੈ ਬਈ, ਆਪਾਂ ਨੇ ਕਿਸੇ ਖੇਤ ਮਾ ਨਹੀਂ, ਬਾਈ ਕਾ ਗੰਨਾ ਛਿੰਦੀ ਹੈ, ਇਸਕੇ ਖੇਤ ਮਾ ਮੈਂਨੇ ਅੱਜ ਤੱਕ ਟੱਕ ਨਹੀਂ ਮਾਰਿਆ। ਜੀਰੀ ਮਾਈ ਮਾਰ ਪਾ ਫਾਲਤੂ ਪਾਣੀ ਹੋ ਗਿਆ, ਜਦ ਵੱਢਣੇ ਦਾ ਟਾਈਮ ਆਇਆ ਤਾਂ ਜਦ ਨਹੀਂ ਵੱਢਿਆ। ਫਿਰ ਰੌਣੀ ਕਰੀ ਤੀ, ਜਦ ਵੀ ਪਾਣੀ ਜ਼ਿਆਦਾ ਹੋਇਆ, ਜਦ ਨਹੀਂ ਵੱਢਿਆ। ਅੱਜ ਪੁੱਛ ਕੇ ਪਾਣੀ ਵੱਢਿਆ ਆਪਾਂ ਨੇ। ਹਲੇ ਵੱਢਣਾ, ਮਤਲਬ ਹਲੇ ਆਪਾਂ ਲੀਕ ਪਾਉਂਦੇ ਜਾ ਰਹੇ ਹਾਂ ਆਪਣੀ। ਉੱਥੇ ਪਾਦੇ ਵਾਲਾ ਖੇਤ ਆ ਬਈ, ਉੱਥੇ ਪਾਈਪਲਾਈਨ ਹੈ ਬਾਬਿਆਂ ਦੀ, ਉਸ ਮਾ ਨਹੀਂ ਆਪਾਂ ਨੇ ਬਾਈ ਵੱਢਿਆ ਨੱਕਾ। ਆਪਾਂ ਬਾਈ ਆਪਣਾ ਅਨਾਜ ਬਚਾ ਕੇ ਕਿਸੇ ਦਾ ਅਨਾਜ ਮਾਰਿਆ, ਉਹ ਸਭ ਤੋਂ ਮਤਲਬ ਮੂਰਖਮਤੀ ਹੈ। ਜਿਹੋ ਜਿਹਾ ਮਤਲਬ ਆਪਣਾ ਜੁਗਾੜ ਹੈ ਬਾਈ, ਆਪਣਾ ਸਰਕਲ ਹੈ ਅਨਾਜ ਪਰ, ਇਹੋ ਜਿਹਾ ਅਗਲੇ ਕਾ ਵੀ ਹੈ। ਇਹ ਜੇ ਮਤਲਬ ਮੇਰੇ ਕੋਲ 50 ਕਿੱਲੇ ਕਣਕ ਹੈ, ਜੇ ਮੇਰਾ ਕਿੱਲਾ ਮਰ ਵੀ ਗਿਆ, ਮੈਂ ਝੱਲ ਲਿਆਵਾਂ ਹੌਲਾ ਹੌਲਾ ਦਿਹਾੜੀਆਂ ਮਾ। ਇਹ ਜੇ ਆਪਾਂ ਕਿਸੇ ਵਿਚਾਰੇ ਕੇ 2 ਕਿੱਲੇ ਕਣਕ ਹੈ, 2 ਕਿੱਲੇ ਮਾਰ ਦਿਆਂ, ਉਹ ਤਾਂ ਸਭ ਤੋਂ ਮੂਰਖਮਤੀ ਹੈ।
ਦੇਖੋ ਬਾਈ ਕਿੰਨਾ ਪਾਣੀ ਹੈ। ਹੁੰਦੇ ਸੱਪ ਦੀ ਸਰੀ ਤੋਂ ਨੋਟ ਚੱਕਣੇ ਬੜੀ ਔਖੀ ਹੈ ਕਮਾਈ ਜੱਟ ਦੀ। ਟੱਟਰ ਖੇਤ ਹੈ ਬਾਈ ਨੇ, ਜਮਾ ਟੱਟਰ। ਬਣਾਵਾਂਗੇ ਆਪਾਂ ਇਹਨਾਂ ਨੂੰ ਸੋਨਾ, ਜੇ ਟਿਕੀ ਵੀ ਚਲੀ ਗਈ ਜ਼ਮੀਨ ਆਪਣੇ ਵਾ। ਇਹ ਵੀ ਆਪਣੀ ਕਣਕ ਇੱਕ ਨੰਬਰ ਆ ਮਾਵਾ ਉਰੇ, ਜਿੰਨੀ ਵੀ ਲਾ ਕਣਕ ਬੀਜੀ ਵੀ ਹੈ। ਰੇਹ ਨਹੀਂ ਫਾਲਤੂ ਪਿਆ, ਦੋ ਰੇਹ ਪਾਏ, ਪਹਿਲਾਂ ਪੌਣਾ ਕੱਟਾ, ਫਿਰ ਸਵਾ ਕੱਟਾ। DAP ਜ਼ਰੂਰ ਠੋਕਿਆ ਵਾ ਬਾਈ, ਡੇਢ ਡੇਢ ਥੈਲਾ। DAP ਜ਼ਰੂਰ ਡੇਢ ਡੇਢ ਥੈਲਾ ਠੋਕਿਆ ਵਾ। ਬੀਜ ਪਾਇਆ ਵਾ ਉਰੇ ਬਾਈ ਆਪਾਂ ਨੇ 50 ਕਿੱਲੋ। ਉਰੇ ਆਪਾਂ ਤਲੇ 3 ਵਿੱਘੇ ਮਾ ਇੱਕ ਥੈਲੀ ਕਾ ਮਾਰਿਆ ਵਾ ਛੱਟਾ, ਫਿਰ ਕੇਰਿਆ ਵਾ। ਲੈ ਬਾਈ, ਵੱਢ ਦਿਆ ਨੱਕਾ। ਖੇਤ ਮਾਈ ਮਾਈ ਪਾਣੀ ਬਹੁਤ ਖੜਿਆ ਪਹਿਲਾਂ ਹੀ। ਕਰਾਂ ਕੋਈ ਸੈਟਿੰਗ ਬਾਈ, ਕਿਆ ਬਣਾ। ਮਤਲਬ ਨੀਂਦਰੀ ਮਾ ਖਾਈ ਪੱਟਣੀ ਪੈਣੀ ਆਪਾਂ ਨੂੰ, ਹਨਾ।
ਪੱਟ ਲਾਂਗੇ, ਕੋਈ ਨਹੀਂ, ਪਹਿਲਾਂ ਦੇਖ ਲੈ, ਮੋਟਾ ਮੋਟਾ ਤਾਂ ਨਿਕਲਣ ਦੇ।
ਖੇਤ ਬਹੁਤ ਡੱਕਰ ਹੈ ਬਾਈ।
ਨਾਲੇ ਉਹ ਖੇਤ ਖਾ ਲੇਗਾ ਮਾੜਾ ਮੋਟਾ ਇੰਨਾ ਖਾ।
ਦੁਪਹਿਰਾ ਹੋ ਗਿਆ, ਜੋਤੂ ਤੇ ਮੰਗਾਈ ਆ ਟਰਾਲੀ। ਚਾਰ ਗੇੜ ਲੱਗ ਗਏ ਬਾਈ, ਟਰਾਲੀ ਕੱਢਾਂ ਉਹ ਬਾਹਰ। ਜੋ ਜਤਿੰਦਰ ਵਾਲੀ ਟਰਾਲੀ ਮੰਗਾ ਲਈ। ਹੋਰ ਕਰ ਦੇ ਪਿੱਛੇ। ਇਹਨੂੰ ਸਾਈਡ ਪਰ ਲਾ ਕੇ ਕੱਢਦੇ ਆ, ਉਹ ਖੜਾ ਦੇ ਆ ਘਰ ਪਾ, ਫਿਰ ਜੋਤੂ ਉਰੇ ਦੇ ਛੋਟੇ ਗੇੜਿਆਂ ਮਾ ਢੋਈ ਜਾਏਗਾ। ਆਪਣਾ ਟਰਾਲੀ ਲੋਡ ਕਰਾ ਦੇਗਾ। ਆਪਣੇ ਬਾਈ ਪਾਦੇ ਵਾਲੇ ਖੇਤ ਮਾ ਰਹਿ ਗਿਆ ਕੰਮ, ਉੱਥੇ ਲੱਗ ਰਿਹਾ। ਪਾ ਲਈ ਬਾਈ ਟੋਚਨ, ਰੱਸੇ ਕੱਸ ਰਹੇ ਆ ਬੰਦੇ ਆਪਣੇ। ਖੇਤਾਂ ਪਾਣੀ ਦੇਖੋ ਕਿੰਨਾ ਕਿੰਨਾ, ਪੈਰ ਪੂਰ ਸੁੰਨ ਹੋ ਗਿਆ, ਆਪੇ ਹਟ ਕੇ, ਪਤਾ ਵੀ ਨਹੀਂ ਲੱਗ ਰਿਹਾ ਪੈਰਾਂ ਨੂੰ ਵੀ ਬੂਟ ਪਾਏ ਵੇ ਨਹੀਂ ਪਾਏ ਵੇ। ਕੱਢਾਂ ਬਾਈ ਨੂੰ ਡੇਰੇ ਵਾ, ਆਪਣੇ ਮਕਾਨ ਵਾ। 10 ਮਿੰਟ ਰੋਕ ਕੇ ਕੱਢेंगे ਬਾਈ, ਇਹਨਾਂ ਰੱਸੇ ਰੁੱਸੇ ਟਾਈਟ ਕਰ ਲੈਂਗੇ ਬੰਦੇ ਆਪਣੇ।
ਇਹ ਪੱਥਰ ਚੱਕ ਲਿਆ, ਪੱਥਰ ਦਾ।
ਬਹੁਤ ਜੱਦੋ-ਜਹਿਦ ਹੋ ਰਹੀ ਹੈ ਬਾਈ, ਗਾਰਾ ਹੀ ਗਾਰਾ ਪਿਆ। ਮਸ਼ੀਨ ਬੁਲਾਈ ਹੈ JCB।
ਬਾਲਟੀ ਦੇ ਕੇ ਆਓ।
ਉਰੇ ਢੱਕਣ ਹੈ ਪਾਈਪਲਾਈਨ ਦਾ, ਉਹਮਾ ਪਾਣੀ ਪਾਣਾ। ਤੇ ਬਿੱਲੇ ਵਾਲੀ ਕਣਕ ਡੁੱਬੀ ਖੜੀ ਹੈ ਸਾਰੀ।
ਮੂੰਹ ਜਿਹਾ ਚਕਾ ਦੇ ਪੱਥਰ ਦਾ।
ਪੱਥਰ ਜਿਹਾ ਚਕਾ ਦੇ ਬਸ। ਇਹ ਪਰਾਂ ਆਈ ਦੀ ਖੇਤ ਮਾ ਟੋਆ ਪੱਟਣ, ਉਰਾਂ ਬੁਲਾ ਲਈ ਆਪਾਂ ਨੇ, ਸਾਫ ਜਿਹਾ ਕਰਾਣਾ ਮਾੜਾ ਜਿਹਾ। ਆਪਣਾ ਵੀ ਆ ਜਾਏਗਾ ਉੱਪਰ ਤੇ ਪਾਣੀ, ਪਾਈਪਲਾਈਨ ਮਾ ਲੰਘ ਗਿਆ ਸਾਰਾ।
ਵੈਸੇ ਇੰਨੀ ਦੂਰ ਤੋਂ ਜਾਣ ਕੀ ਲੋੜ ਵੀ ਨਹੀਂ, ਉਹਦਾ ਸਾਫ ਹੀ ਕਰਤਾ ਆਪਾਂ ਨੇ।
ਚੱਲ ਗਿਆ ਬਾਈ ਕੰਮ ਉਰੇ ਵੀ। ਇਹ ਟਾਇਰ ਵਾਲੀ ਲਾਈਨ ਆ ਰਹੀ ਹੈ ਸਿਰੇ ਤੇ, ਰੇਹ ਵਾਲੀ ਆਪਣੀ। ਇਹਨਾਂ ਨੂੰ ਪਾਣੀ ਆ ਰਿਹਾ, ਕੂਣੇ ਮੇ ਤੇ ਬਣਾ ਲਈ ਖਾਈ। ਇਹ ਪਾਈਪ ਬੰਦ ਹੋ ਗਿਆ ਤਾਂ ਕੱਲ੍ਹ ਚੱਲ ਰਿਹਾ ਤਾਂ, ਆਪਾਂ ਨੇ ਇਸ ਨੂੰ ਖੋਲ ਦਿਆ। ਪਰਾਂ ਆਪਾਂ ਨੇ ਤਲਲੇ ਖੇਤ ਕਾ ਬਿੱਲੇ ਵਾਲੇ ਮਾ ਨੂੰ ਕਰ ਦਿਆ, ਬਿੱਲੇ ਗੈਲ ਹੈਲਪ ਕਰਾ ਦੀ। ਚੱਕ ਲੈ ਬਾਈ ਕਸੀ, ਬਿੱਲੇ ਕੀ ਸੈਟਿੰਗ ਕਰਾ ਦੀ ਸਾਰੀ। ਮੇਰੇ ਬੰਦ ਹੋਏ ਥੋੜੇ। ਇਹ ਰਹਿ ਗਏ ਬਾਈ ਆਪਣੇ ਉੱਪਰਲੇ 3 ਕਿੱਲੇ। ਉੱਥੇ ਆਪਾਂ ਪਾਈਪਲਾਈਨ ਨੂੰ ਤੋੜਾਂ ਤਲੇ ਦੇ ਜੜ ਮਾ ਦੇ, ਫਿਰ ਉੱਥੇ ਢੱਕਣ ਲਾ ਲੇਂਗੇ, ਫਿਰ ਉਰਾਂ ਕੱਢ ਲੇਂਗੇ ਆਪਣਾ, ਢੱਕਣ ਖੋਲ ਲੇਂਗੇ। ਚਲਾਂ ਬਾਈ, ਰੋਟੀ ਵੀ ਆਣੇ ਵਾਲੀ ਹੈ। ਉੱਧਰ ਟਰਾਲੀ ਲੋਡ ਹੋ ਰਹੀ ਹੈ ਆਪਣੀ, ਕੰਮ ਕਈ ਚੱਲ ਰਹੇ ਆ। ਲਾਓ ਜੀ ਨੱਕਾ। ਪਾਣੀ ਦਾ ਬਾਈ ਪਹਿਲਾਂ ਮੇਨ ਹੈ ਜੀ, ਅੱਜ ਪਾਣੀ ਦਾ ਨਿਬੜ ਜੇ ਨਾ, ਸਾਰਾ ਕੰਮ ਬਣ ਜੇਗਾ। ਆ ਗਈ ਬਾਈ ਰੋਟੀ ਖੇਤ ਮਾ, ਸਾਗ, ਕਣਕ ਕੀ ਰੋਟੀ, ਅਚਾਰ। ਜੋਤੂ ਭੰਗੂ ਪਹੁੰਚ ਗਿਆ ਆਪਣਾ। ਹਾਂਜੀ ਪੁੱਤ, ਕਿੰਨੀ ਕੁ ਭਰ ਗਈ ਟਰਾਲੀ?
ਹਲੇ ਤਾਂ ਥੋੜੀ ਜਿਹੀ ਰਹਿ ਗਈ, ਅੱਧੀ ਤੇ।
ਡੱਬਾ ਭਰਨੇ ਵਾਲਾ ਹੈ?
ਹਾਂ।
ਆਰਾਮ ਤੇ ਪਾ ਦਿਓ। ਚਾਹ ਵੀ ਆ ਗਈ ਬਾਈ ਗੈਲ ਥਰਮੋਸ। ਮੈਂ ਆ ਨਿੰਦਰ ਹੈ ਖੜੀ ਪਈਆਂ ਆਪਣੀ ਸਟੀਲ ਵਾਲੀ ਕਸੀਆਂ। ਨਾ ਕਰਾ ਦੀ ਬਾਈ ਇਹਨਾਂ ਨੇ ਅੱਜ, ਢੂਹੀ ਲੱਗ ਗਈ ਦੁਖਣ। ਬਸ ਉਰੇ ਰਹਿ ਗਿਆ 3 ਕਿੱਲਿਆਂ ਦਾ ਪ੍ਰੋਜੈਕਟ। ਜੋ ਢੱਕਣ ਹੈ ਪਾਈਪਲਾਈਨ ਦਾ, ਉਰੇ ਟੋਆ ਪੱਟ ਕੇ 2-3 ਫੁੱਟ ਡੂੰਘਾ, ਤਲੇ ਤੇ ਕਰੈਕ ਮਾਰ ਲੇਂਗੇ ਮੈਂ ਥੋੜਾ ਜਿਹਾ। ਫਿਰ ਆਪਣਾ ਉਰੇ ਝੀਰੀ ਪਈ ਵੀ ਹੈ ਚੁਫੇਰੇ। ਲਿਓ ਜੀ।